ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਹੁਣ ਵੱਜ ਗਏ ਨੇ 3, 4 ਵਜੇ ਆਪਾਂ ਸ਼ਾਪ ਤੇ ਜਾਣਾ ਹੈ। ਤੇ ਹੁਣ ਨਾ ਮੈਂ ਇੱਕ ਭੈਣ ਦੀ ਡਿਮਾਂਡ ਤੇ ਇੱਕ ਰੈਸਪੀ ਦੇਣੀ ਹੈਗੀ ਆ ਪੂੜਿਆਂ ਦੀ। ਗੁਲਗੁਲੇ ਸਾਰਿਆਂ ਨੂੰ ਆਉਂਦੇ ਆ, ਪੂੜੇ ਵੀ ਵੈਸੇ ਸਾਰਿਆਂ ਨੂੰ ਆਉਂਦੇ। ਚੱਲ ਕਈ ਵਾਰੀ ਨਾ ਜਿਹੜੇ ਤਵੇ ਵਾਲੇ ਪੂੜੇ ਆ, ਉਹ ਬਣਾਉਣ 'ਚ ਥੋੜ੍ਹੀ ਜਿਹੀ ਮੁਸ਼ਕਲ ਆ ਜਾਂਦੀ ਹੁੰਦੀ ਹੈ, ਹਨਾ। ਸੋ ਥੋੜ੍ਹੀ ਜਿਹੀ ਦੋ ਚਾਰ ਕੁ ਪੂੜਿਆਂ ਦੀ ਰੈਸਪੀ ਦੇਵਾਂਗੀ ਤੇ ਨਾਲ ਥੋੜ੍ਹੇ ਜਿਹੇ ਬਣਾਵਾਂਗੇ ਆਪਾਂ ਗੁਲਗੁਲੇ। ਤੇ ਸ਼ੁਰੂ ਕਰਦੇ ਹਾਂ। ਗੁੜ ਆਪਣਾ ਭਿਉਂ ਰੱਖਿਆ। ਬਾਹਰ ਧੁੱਪ ਹੈ ਬਹੁਤ ਜ਼ਿਆਦਾ, ਮੀਂਹ ਤਾਂ ਪੈ ਨਹੀਂ ਰਿਹਾ। ਅਸੀਂ ਕੀ ਕਰੀਏ ਫਿਰ, ਸਾਡੇ ਮੀਂਹ ਨਹੀਂ ਪੈਂਦਾ। ਲਓ, ਮੈਂ ਤੁਹਾਨੂੰ ਦਿਖਾਉਣੀ ਆ, ਆਪਣਾ ਗੁੜ ਭਿਉਂਤਾ ਪਿਆ। ਹਾਂ, ਠੀਕ ਹੈ। ਹਾਂ। ਅੱਛਾ, ਅੱਛਾ। ਠੀਕ ਹੈ। ਹਾਂਜੀ, ਹਾਂ, ਕੋਰੀਅਰ ਕਰਾ ਦੇਣੇ। ਲਓ ਜੀ, ਆਟਾ ਤੇ ਆਟੇ ਦੇ ਵਿੱਚ ਪਾ ਲਿਆ ਜਿਹੜਾ ਗੁੜ ਘੋਲਿਆ ਸੀ, ਉਹ ਵਾਲਾ ਆਪਾਂ ਪੁਣ ਕੇ ਪਾਉਣਾ ਹੈਗਾ, ਕਿਉਂਕਿ ਇਹਦੇ ਵਿੱਚ ਕੁਛ ਨਾ ਕੁਛ ਥੋੜ੍ਹੇ ਬਹੁਤੇ ਡੱਕੇ ਡੁੱਕੇ। ਖੜਕਾ ਨਾ ਕਰ ਸੁਣਨੀ ਤੋਂ। ਕਿੰਨਾ ਪੈ ਗਿਆ ਕੰਮ? ਆਵਾਜ਼ ਘੱਟ ਕਰ। ਇਹਦੇ 'ਚ ਡੱਕੇ ਡੁੱਕੇ ਜੇ ਜ਼ਿਆਦਾ ਹੁੰਦੇ ਨੇ ਨਾ ਗੁੜ ਦੇ ਵਿੱਚ, ਜਦੋਂ ਪੁਣ ਲੈਂਦੇ ਆ ਫਿਰ ਸਹੀ ਰਹਿੰਦਾ। ਤੇ ਪਾਣੀ ਵੀ ਦੇ ਦੇ ਮੈਨੂੰ। ਇਹਦੇ ਨਾ ਵਿੱਚ ਹੀ ਫਸ ਜਾਂਦਾ।
ਉਦੋਂ ਬਹੁਤ ਕੱਢਿਆ ਸੀ।
ਕਾਹਦੇ ਚੋਂ?
ਆ ਵਿੱਚ ਇਹਦੇ।
ਇਹ ਪਹਿਲਾਂ ਮੈਂ ਹੁਣ ਇਹਨੂੰ ਹੱਥ ਨਾਲ ਹੀ ਕਰਦੀ ਹਾਂ, ਜਦੋਂ ਇਹ ਥੋੜ੍ਹਾ ਪਤਲਾ ਹੋ ਗਿਆ ਨਾ, ਮਿਕਸ ਜਿਹਾ ਹੋ ਗਿਆ, ਫਿਰ ਸਹੀ ਰਹਿੰਦਾ। ਬਸ ਜੀ, ਜਿਹੜਾ ਹੈਗਾ ਨਾ ਪੂੜਿਆਂ ਦਾ ਚੱਕਰ, ਉਹ ਸਿਰਫ ਆਟੇ ਦੇ ਗੁੰਨਣ ਦਾ ਹੀ ਹੁੰਦਾ ਹੈ ਕਿ ਆਟਾ ਜਿਹੜਾ ਤੁਹਾਡਾ ਬਹੁਤ ਵਧੀਆ ਹੋਣਾ ਚਾਹੀਦਾ, ਕੰਸਿਸਟੈਂਸੀ ਵਧੀਆ ਹੋਵੇ, ਗੱਠਾਂ ਜਮ੍ਹਾਂ ਹੀ ਨਾ ਹੋਣ ਵਿੱਚ, ਫਿਰ ਪੂੜੇ ਵੀ ਵਧੀਆ ਬਣਦੇ ਆ ਤੇ ਇਹ ਵੀ ਬਹੁਤ ਵਧੀਆ ਬਣਦਾ ਆਪਣਾ ਫਿਰ ਗੁਲਗੁਲੇ। ਇਹਦੇ 'ਚ ਮੈਂ ਚੁਟਕੀ ਕੁ ਮਿੱਠਾ ਸੋਡਾ ਪਾਉਣਾ ਸੀ, ਮੈਂ ਭੁੱਲ ਗਈ ਗੱਲਾਂ ਗੱਲਾਂ ਕਰਦੀ ਕਰਦੀ। ਤੇ ਬਸ ਜਦੋਂ ਮੈਂ ਗੁੰਨ ਲਿਆ ਇਹਨੂੰ, ਉਦੋਂ ਮਾੜੀ ਜਿਹੀ ਚੁਟਕੀ ਪਾਉਂਗੀ ਇਹਦੇ ਵਿੱਚ ਮਿੱਠੇ ਸੋਡੇ ਦੀ, ਫਿਰ ਦੇਖੋ ਇੰਨੇ ਪੋਲੇ ਬਣਦੇ ਆ ਇਹ, ਬਹੁਤ ਹੀ ਜ਼ਿਆਦਾ।
ਸੰਦੀਪ।
ਆਈ ਮੈਂ ਤੈਅ ਲਾਉਂਗੀ ਪੌਣਿਆਂ ਦੀ। ਹਾਂ, ਵੈਸੇ ਤਾਂ ਤੂਤ ਬੱਲਾ ਬਾਹਲਾ ਹੁੰਦਾ ਵਿੱਚ ਬੱਲਾ ਪਾਣੀ ਦਾ ਖੜਕਾ ਹੋਊਗਾ।
ਲਓ ਜੀ, ਪੂੜਿਆਂ ਵਾਸਤੇ ਮੈਂ ਅਲੱਗ ਕੱਢ ਲੈਣੀ ਹੈ ਕਿਉਂਕਿ ਇਹਨੂੰ ਆਪਾਂ ਪਤਲਾ ਕਰਾਂਗੇ ਤੇ ਦੂਜਾ ਆਟਾ ਥੋੜਾ ਜਿਹਾ ਹਾਰਡ ਰੱਖਾਂਗੇ ਇਹਦੇ ਨਾਲੋਂ। ਮਿੱਠਾ ਸੋਡਾ ਨਹੀਂ ਹੈ ਥੋੜਾ ਜਿਹਾ?
ਅਸੀਂ ਤੇ ਭੁੱਲ ਹੀ ਗਏ ਅੱਜ।
ਇਹ ਪਾ ਲਾਂਗੇ ਹੁਣ। ਬਸ ਇੰਨਾ ਕੁ ਧਿਆਨ ਰੱਖ ਲਿਓ ਕਿ ਗੱਠਾਂ ਜਮੀ ਨਹੀਂ ਹੋਣੀਆਂ ਚਾਹੀਦੀਆਂ। ਜੇ ਗੱਠਾਂ ਪੈ ਗਈਆਂ ਫਿਰ ਗੱਲ ਨਹੀਂ ਬਣਨੀ ਹੈਗੀ ਤੁਹਾਡੀ। ਹੁਣ ਐਂ ਕਿਵੇਂ ਪਾਵਾਂ?
ਪਾਣੀ
ਚਮਚਾ ਦੇ ਦੇ। ਬਸ ਥੋੜਾ ਜਿਹਾ, ਜ਼ਿਆਦਾ ਨਹੀਂ, ਜਮੀ ਥੋੜਾ ਜਿਹਾ। ਤੇ ਮਾੜਾ ਜਿਹਾ ਉਹਦੇ ਚ ਪਾਉਂਗੀ ਕਿਉਂਕਿ ਉਹਦਾ ਹੈ ਹੀ ਆਟਾ ਮਾੜਾ ਜਿਹਾ ਜਮੀ। ਚਲ ਬਸ, ਜ਼ਿਆਦਾ ਨਾ ਹੋਵੇ। ਜਮੀ ਥੋੜਾ ਜਿਹਾ, ਚੁਟਕੀ ਤੋਂ ਵੀ ਘੱਟ। ਚੁਟਕੀ 'ਚ ਵੀ ਕਈਆਂ ਦੀ ਤਾਂ ਚੁਟਕੀ ਵੀ ਬਹੁਤ ਵੱਡੀ ਹੁੰਦੀ ਹੈ।
ਕਿਤੇ ਚੁਟਕਾ ਹੀ ਚੱਲੀ।
ਹੋਰ।
ਇਹ ਤਾਂ ਮਾੜੇ ਜਿਹੇ ਨਾਲ ਹੋ ਗਏ ਦੀਦੀ, ਉਦੋਂ ਪੋਲੇ ਪੋਲੇ।
ਲੈ ਤੇਲ ਵੀ ਪਾ ਲਾ।
ਏ ਹੇ ਹੇ ਹੇ, ਕੈਮਰਾ ਹਿੱਲ ਗਿਆ। ਆਈ ਵਿੱਚ ਵਿੱਚ ਪਤਾ ਨਹੀਂ ਕਿੱਥੇ ਦੂਜੀ।
ਉਹ ਪਾ ਲਾ।
ਹੂੰ, ਹਾਂ, ਪੂਰਾ।
ਉਹ ਹੀ ਪਾ ਲਾ। ਲਓ ਜੀ, ਹੁਣ ਆਪਾਂ ਪੂੜਿਆਂ ਵਾਸਤੇ ਆਟਾ ਜਿਹੜਾ ਉਹ ਥੋੜਾ ਪਤਲਾ ਕਰਦੇ ਹਾਂ।
ਚੰਗੀ ਤਰ੍ਹਾਂ ਧੋ ਲਈ।
ਅਗਲਾ ਸੰਗਲ ਹੀ ਬੈਠਾ।
ਲਓ ਜੀ, ਆਹ ਦੇਖੋ ਤੁਸੀਂ, ਜਿਹੜਾ ਪੂੜਿਆਂ ਦਾ ਆਟਾ ਹੁੰਦਾ ਉਹ ਇਸ ਤਰ੍ਹਾਂ ਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ, ਫਲੋਇੰਗ ਐਨ ਜਮਾ ਵਧੀਆ, ਠੀਕ ਹੈ, ਇਸ ਤਰ੍ਹਾਂ ਦੀ।
ਸਾਰਾ ਜ਼ੋਰ ਤਵੇ ਤੇ ਲਾ।
ਕੀ ਹੋ ਗਿਆ?
ਉਹ ਛੱਡਣਾ ਸੀ।
ਅਗਲੀ ਵਾਸਤੇ ਛੱਡ ਦੇ। ਲਓ ਜੀ, ਇੱਕ ਵਾਰੀ ਚੰਗੀ ਤਰ੍ਹਾਂ ਤਵਾ ਚੋਪੜ ਲੈਣਾ। ਲਓ ਜੀ, ਆਪਣੇ ਕੋਲੇ ਨਾ ਅੱਗੇ ਜਿਹੜੀਆਂ ਲੇਡੀਜ਼ ਹੁੰਦੀਆਂ ਸੀਗੀਆਂ, ਉਹ ਪਿੱਪਲ ਦੇ ਪੱਤਿਆਂ ਨਾਲ ਪੂੜੇ ਇਦਾਂ ਕਰਦੀਆਂ ਸੀ, ਫੈਲਾਉਂਦੀਆਂ ਸੀ, ਤੇ ਕਈ ਹੁਣ ਕਾਗਜ਼ ਲੈ ਲੈਂਦੀਆਂ ਨੇ, ਉਹਦੇ ਨਾਲ ਕਰਦੀਆਂ ਨੇ। ਆਪਾਂ ਨੂੰ ਨਾ ਇਹ ਵਾਲਾ ਆਪਣੇ ਕੋਲੇ ਹੈਗਾ ਲੱਕੜ ਦਾ। ਸਾਡੇ ਮੈਡਮ ਸੀਗੇ, ਹਰਪ੍ਰੀਤ ਮੈਡਮ ਇੰਗਲਿਸ਼ ਦੇ, ਤੇ ਉਹ ਸਾਨੂੰ ਰਿਟਾਇਰ ਹੋ ਗਏ, ਉਹ ਜਾਂਦੇ ਜਾਂਦੇ ਸਾਨੂੰ ਇਹ ਦੇ ਕੇ ਗਏ ਸੀਗੇ। ਤੇ ਇਹ ਬੜੀ ਵਧੀਆ ਚੀਜ਼ ਹੈ ਇਹ, ਇਹਦੇ ਨਾਲ ਪੂੜੇ ਬਹੁਤ ਵਧੀਆ ਐਨ ਫੈਲ ਜਾਂਦੇ ਨੇ, ਨਾਲੇ ਵਧੀਆ ਲੱਗਦੀ ਹੈ ਲੱਕੜ ਦੀ, ਹੈ ਨਾ। ਸੋ ਜਦੋਂ ਵੀ ਮੈਂ ਪੂੜੇ ਬਣਾਉਣੀ ਆ, ਉਹਨਾਂ ਨੂੰ ਯਾਦ ਕਰਦੀ ਹਾਂ।
ਉਦਣ ਵਾਲੀ ਟੋਕਰੀ ਕਿੱਥੇ ਗਈ?
ਕਿੱਦਣ ਵਾਲੀ?
ਪਰਸੋਂ ਵਾਲੀ। ਚਲ ਅੱਜ ਤਾਂ ਇਹ ਛਾਪੇ ਚ ਚੜ।
ਉਹ ਥੋੜੇ ਜਿਹੇ ਹੈਗੇ ਆ। ਵਾਹਿਗੁਰੂ।
ਬਾਹਲਾ ਵੱਡਾ ਨਹੀਂ ਕਰਨਾ।
ਕੀ?
ਮੈਂ ਤਾਂ ਹਜੇ ਨਹੀਂ ਅੱਜ ਦਿੱਤਾ ਸੀ ਐਂ।
ਨਹੀਂ, ਠੀਕ ਹੈ। ਪਲੇਟ ਦੇ ਕੋਈ, ਉਹਦੇ ਚ ਰੱਖ ਦਿਆ ਕਰੋ, ਐਂ ਰੱਖ ਲੈਣੀ। ਤੇ ਆਹ ਕਿੱਥੇ ਹੈ ਖੁਰਚਣਾ?
ਹੋਰ ਕੀ ਚਾਹੀਦਾ ਮੰਮੀ? ਕਿ ਚਮਟਾ ਵੀ ਚਾਹੀਦਾ?
ਬਸ। ਨਾ ਨਾ, ਚਿਮਟਾ ਨਹੀਂ ਚਾਹੀਦਾ। ਇੱਕ ਨਾ ਜੀ ਤੁਸੀਂ ਗੈਸ ਹੈ ਜਿਹੜੀ ਉਹ ਥੋੜੀ ਜਿਹੀ ਦੇਖ ਲਿਆ ਕਰਿਓ, ਕਦੇ ਇਹਨੂੰ ਘੱਟ ਕਰਨਾ ਪੈਂਦਾ, ਕਦੇ ਆਪਾਂ ਨੂੰ ਵੱਧ ਕਰਨਾ ਪੈਂਦਾ ਹੈ ਨਾ। ਬਸ ਇਹ ਧਿਆਨ ਰੱਖਣਾ ਹੁੰਦਾ, ਹੋਰ ਤਾਂ ਇਹਦੇ ਵਿੱਚ ਕੋਈ ਖਾਸ ਜਾਦੂ ਨਹੀਂ ਹੈਗਾ। ਲਓ ਲਓ ਜੀ, ਕਹਿੰਦੇ ਹੁੰਦੇ ਆ ਪਹਿਲਾਂ ਪੂੜਾ ਖਰਾਬ ਹੁੰਦਾ, ਆਪਣਾ ਜਮਾ ਹੀ ਖਰਾਬ ਨਹੀਂ ਹੋਇਆ, ਬਹੁਤ ਵਧੀਆ ਬਣਿਆ। ਮੈਂ ਨੇੜੇ ਕਰਨਾ ਚਾਹੁੰਦੀ ਆ, ਪਰ ਮੇਰਾ ਨਾ ਇਹ ਜਿਹੜਾ ਸਟੈਂਡ ਹੈ ਇਹ ਥੋੜਾ ਖਰਾਬ ਹੈ, ਇਹ ਬੈਂਡ ਨਹੀਂ ਹੁੰਦਾ। ਜਿਹੜਾ ਵਧੀਆ ਸਟੈਂਡ ਹੈ ਉਹ ਮੇਰਾ ਸ਼ਾਪ ਤੇ ਹੈ, ਮੈਂ ਲਿਆਉਣਾ ਭੁੱਲ ਗਈ ਅੱਜ। ਇਸ ਕਰਕੇ ਤੁਸੀਂ ਦੂਰੋਂ ਹੀ ਵਾਚ ਕਰੋ। ਆ ਬਣਿਆ ਨਹੀਂ ਅਜੇ, ਪਾ ਕੇ ਦੇਖਾਂ ਮਾੜਾ ਜਿਹਾ।
ਲੱਗਦਾ। ਨਾ।
ਲਿਆ ਪਾਣੀ ਲਿਆ।
ਬੀਬੀ ਵਾਲੀ ਸਪੀਡ ਨਹੀਂ ਹੈ। ਪਾ ਦੇ ਦਿੱਤਾ। ਪਹਿਲਾਂ ਪਾ।
ਲਿਆ, ਇੱਧਰ ਹੀ ਰੱਖ ਦੇ, ਇੱਥੇ ਰੱਖ ਦੇ।
ਇੱਥੇ ਰੋੜਨਾ।
ਲਓ ਜੀ, ਨਾਲ ਨਾਲ ਮੈਂ ਇੱਧਰ ਕੰਮ ਚਲਾ ਰਹੀ ਹਾਂ। ਕੱਢੂਗੀ ਸੰਦੀਪ, ਆਪਾਂ ਪਾ ਦਿੰਨੇ ਆ ਵਿੱਚ। ਅਜੇ ਪੂਰਾ ਨਹੀਂ ਬਣਿਆ, ਬਣ ਜਾਣਗੇ।
ਪੀਲਾ ਜਾਵੇ ਨਾ।
ਅਜੇ ਨਹੀਂ ਬਣਿਆ, ਕੱਚਾ ਹੈ ਤੇਲ।
ਸਮੈਲ ਜੀ ਆਊਗੀ। ਉਹ ਨਾ ਆਪਾਂ ਫਿਰ ਚ ਨਹੀਂ ਪਾਇਆ ਜਿੰਨਾ ਬਾਹਰ ਦੋ।
ਕੀ?
ਤੇਲ ਆ ਡੁੱਲਿਆ ਪਿਆ।
ਹਾਂ, ਤੇ ਸਾਫ਼ ਵੀ ਨਹੀਂ ਕਰਿਆ? ਸਾਫ਼ ਤਾਂ ਕਰਦੇ ਪੈਰਾਂ ਨੂੰ ਲੱਗੀ ਜਾਂਦਾ, ਠੰਡੀ ਹੋ ਜਾਂਦੀ ਹੈ।
ਮੈਂ ਧਿਆਨ ਮਾਰ ਦਿੱਤਾ ਖੜਕਾ ਲਿਆ ਮੰਮੀ।
ਚਲੋ।
ਤੌਲੀਆ ਕੱਢਿਆ ਨੀ ਦੀਦੀ ਹਜੇ ਉਹਦਾ?
ਕੀ?
ਤੌਲੀਆ।
ਹਾਂ,
ਉੱਥੇ ਟੰਗਿਆ ਹੁੰਦਾ ਸੀ ਇੱਕ ਤਾਂ।
ਕੱਢਿਆ ਹੀ ਨਹੀਂ, ਹੋਰ ਕੱਢਦੀ ਹਾਂ।
ਮਨ ਲੱਗ ਗਿਆ ਦੀਦੀ ਤੜਕਣ ਤੇ ਵੀ।
ਹਿਲਾ ਇਹਨਾਂ ਨੂੰ ਮਾੜਾ ਜਿਹਾ।
ਕਾਹਦੇ 'ਚ ਰੱਖੇਂਗੀ? ਰੱਖੀ ਕੋਈ ਪਲੇਟ ਹੈ?
ਕੀ ਹੋਣੀ?
ਪਲੇਟ ਲਿਆ, ਵਿੱਚ ਉਹ ਵਿਛਾ ਪਾਉਣਾ।
ਕੋਈ
ਥੱਲੇ ਰੱਖ ਗਈ ਆ, ਠੰਡਾ ਹੋ ਜੂ ਸਾਰਾ।
ਆ ਸਗਲਾ ਜਾਣਾ ਰੱਖ ਦੀ।
ਰੱਖ ਲਾ।
ਵਧੀਆ ਬਣ ਜਾਊਗਾ। ਉਹਨਾਂ ਦਾ ਵਿਛਾਉਂਦੀ ਇੱਕ ਵੰਡ ਦੀ ਵੀ। ਬਸ ਬਣ ਗਏ ਨੇ ਹਨਾ ਦੀਦੀ ਆਵੇ।
ਲਓ ਜੀ, ਮੈਂ ਕਦੇ ਵੀ ਆਟਾ ਜਿਹੜਾ ਪੂੜਿਆਂ ਦਾ ਜਾਂ ਗੁਲਗੁਲਿਆਂ ਦਾ ਐ ਨਹੀਂ ਹੈ ਵੀ ਗੁੰਨ ਕੇ ਤੇ ਉਹਨੂੰ 10 ਮਿੰਟ ਰੈਸਟ ਦਵਾਓ। ਰੈਸਟ ਰੂਸਟ ਕੋਈ ਨਹੀਂ ਦਵਾਈ, ਨਾਲ ਦੀ ਨਾਲ ਹੀ ਚੱਕ ਦਿੰਦੇ ਆਪਾਂ ਤਾਂ ਕੰਮ। ਇੰਨੇ ਵਧੀਆ ਪੂੜੇ ਬਣਦੇ ਆ, ਨਾਲੇ ਇੰਨੇ ਵਧੀਆ ਬਣਦੇ ਆ, ਦੇਖੋ ਐ ਬਹਿ ਬਹਿ ਕਰਦੇ ਆ ਪੋਲੇ, ਇੰਨੇ ਸੌਫਟ। ਚੱਲ ਹੋ ਗਿਆ।
ਹੁਣ ਕਰ ਦੋ ਫਿਰ। ਆਹ ਉਹ ਨਹੀਂ ਸਿੱਟਿਆ ਸੀ। ਵਿੱਚ ਹੀ ਨਾ ਰਹਿਣ ਦਿਆ ਕਰਾਂ ਤੂੰ।
ਲਓ ਜੀ। ਨਹੀਂ ਨਹੀਂ ਨਹੀਂ, ਵਿੱਚ ਨਹੀਂ। ਨਾਲ ਨਾਲ ਸਾਡੇ ਦੋ ਕੰਮ ਚੱਲ ਰਹੇ ਆ।
ਸੁੱਖੀ ਹੋਰੀ ਆਪਣੀ ਵੀਡੀਓ ਵੇਖਦੇ।
ਅੱਛਾ, ਉਹਨਾਂ ਨੂੰ ਕਹੋ ਤੁਸੀਂ ਵੀਡੀਓ ਦੇਖ ਕੇ ਰੱਜ ਲਿਆ ਕਰੋ। ਕੀ ਆਉਣੀ ਸੀ ਵੀਡੀਓ ਦੇਖ ਲੈਂਦੇ ਆ।
ਹਾਂ, ਉਹ ਮਾਮੀ ਕੇ ਦੇਖ ਲੈਂਦੇ ਹੋਣਗੇ।
ਅੱਛਾ,
ਉਹ ਫਿਰ ਮੈਨੂੰ ਦੱਸ ਦਿੰਦੇ।
ਤੁਸੀਂ ਵੀ ਬਣਾ ਲਓ ਆਹ ਮੰਮੀ ਦਾ।
ਹਾਂ, ਤੁਸੀਂ ਵੀ ਲੱਗੀਆਂ ਰਿਹਾ ਕਰੋ ਦੋਨੇ।
ਹੋਰ ਮੰਮੀ ਦਾ ਬਣਾ ਲਾਂਗੇ।
ਤੁਸੀਂ ਕਿਹੜਾ ਦੁਕਾਨ 'ਚ ਜਾਣਾ ਹੁੰਦਾ।
ਉਹ ਵਿਹਲੀਆਂ ਕਿੱਥੋਂ ਜਮਾਂ।
ਚੁੰਡੀ ਕੀ ਬਹੁਤ ਹਨਾ ਦੀਦੀ, ਇੰਨੇ ਇੰਨੇ ਪੋਲੇ ਹੋ ਜਾਂਦੇ।
ਹਾਂ, ਮਾੜਾ ਜਿਹਾ ਬਸ ਮਿੱਠਾ ਸੋਡਾ ਪਾ ਲਓ, ਮਾੜਾ ਜਿਹਾ, ਉਹਨੇ ਨਾਲ ਹੀ ਚੱਲ ਪੈਂਦਾ।
ਬਾਹਲਾ ਵੀ ਨਹੀਂ ਖਾਣਾ ਚਾਹੀਦਾ।
ਨਹੀਂ, ਮਾੜਾ ਨਹੀਂ ਇਹ, ਮਿੱਠਾ ਸੋਡਾ ਤਾਂ ਨਹੀਂ ਮਾੜਾ ਖਾਣਾ। ਲਓ ਜੀ, ਅਸੀਂ ਨਾਲ ਨਾਲ ਦੋ ਦੋ ਕੰਮ ਚਲਾ ਰਹੇ ਹਾਂ। ਨਾਲ ਬਣ ਰਹੇ ਪੂੜੇ, ਅਸੀਂ ਐਂ ਚਲਾਉਣੇ ਆ ਹਰ ਵਾਰੀ ਤੇ ਸਾਡੇ ਮਿੰਟੋ ਮਿੰਟੀ ਕੰਮ ਹੋ ਜਾਂਦਾ।
ਬੀਬੀ ਨੇ ਬਾਹਲੀ ਛੇਤੀ ਕੀਤੀ। ਬਸ ਰੜ ਗਈ ਦੀਦੀ ਹਨਾ।
ਹੂੰ।
ਲਓ ਜੀ, ਹੁਣ ਆਪਾਂ ਬਣਾ ਕੇ ਫਿਰ ਤੁਹਾਨੂੰ ਦਿਖਾਉਣੇ ਆ ਦੁਬਾਰਾ, ਠੀਕ ਹੈ? ਹੁਣ ਅਸੀਂ ਬਣਾ ਲਈਏ ਪਹਿਲਾਂ, ਫਿਰ ਮਿਲਦੇ ਆ ਆਪਾਂ ਤੁਹਾਨੂੰ। ਗੁਲਗੁਲੇ ਆਪਾਂ ਇੰਨੇ ਬਣਾਤੇ ਆ ਤੇ ਦੇਖਣ ਨੂੰ ਤੁਹਾਨੂੰ ਲੱਗਦਾ ਸੀ, ਐ ਨਾ ਕਹਿ ਦੋ ਵੀ ਕੱਚੇ ਕੱਚੇ ਨਹੀਂ ਹੈਗੇ ਇਹ। ਤੇ ਆਹ ਬਣੀ ਜਾਂਦੇ ਆ ਤੇ ਇੱਧਰ ਮੈਂ ਤੁਹਾਨੂੰ ਪੂੜੇ ਦਿਖਾਉਣੀ ਆ। ਪੂੜਿਆਂ ਦਾ ਕੰਮ ਆਪਾਂ ਨਿਬੇੜੀ ਬੈਠੇ ਆ। ਆਹ ਦੇਖੋ, ਐਡੇ ਐਡੇ ਪੂੜੇ ਬਣਾਏ ਆ ਵੱਡੇ ਵੱਡੇ, ਪਰ ਬਣਾਏ ਆਪਾਂ ਚਾਰ ਪੰਜ ਹੀ ਆ। ਇਹ ਲਓ, ਠੀਕ ਹੈ ਜੀ, ਪੰਜ ਕੁ ਪੂੜੇ ਬਣਾਏ ਆ। ਆਪਾਂ ਰੈਸਪੀ ਦੇਣੀ ਸੀਗੀ ਤੇ ਪੂੜੇ ਅਸੀਂ ਬਣਾ ਲਏ, ਖੀਰ ਤੁਸੀਂ ਬਣਾ ਲਿਓ, ਫਿਰ ਆਪਾਂ ਖਾ ਲਾਂਗੇ ਰਲ ਮਿਲ ਕੇ। ਤੇ ਗੁਲਗੁਲੇ ਉਧਰ ਆਪਣੇ ਬਣੀ ਜਾਂਦੇ ਆ। ਲਓ ਜੀ, ਗੁਲਗੁਲੇ ਬਣ ਗਏ ਆਪਣੇ, ਪੂੜੇ ਬਣ ਗਏ ਤੇ ਆਪਾਂ ਚਾਹ ਨਾਲ ਥੋੜ੍ਹੇ ਥੋੜ੍ਹੇ ਖਾ ਵੀ ਲਏ। ਤੇ ਉਸ ਤੋਂ ਬਾਅਦ ਵਿੱਚੋਂ ਹੀ ਮੈਂ ਲਾਈਵ ਹੋ ਗਈ ਤੇ ਲਾਈਵ ਹੋਈ ਤਾਂ ਨੈੱਟ ਪ੍ਰੋਬਲਮ ਆ ਗਈ, ਇਸ ਕਰਕੇ ਬਹੁਤਾ ਦੇਰ ਚੱਲ ਨਹੀਂ ਸਕਿਆ ਆਪਣਾ ਲਾਈਵ। ਤੇ ਫੇਰ ਕਦੀ ਆਵਾਂਗੇ। ਤੇ ਬਹੁਤ ਵਧੀਆ ਬਣੇ ਗੁਲਗੁਲੇ ਤੇ ਬਹੁਤ ਵਧੀਆ ਬਣੇ ਪੂੜੇ। ਪੂੜਿਆਂ ਦਾ ਤਾਂ ਉਹੀ ਹਿਸਾਬ ਹੈ ਜੀ, ਜਿਹੜਾ ਆਪਾਂ ਚੀਲਾ ਬਣਾਉਂਦੇ ਨੇ ਬੇਸਣ ਦਾ, ਉਦਾਂ ਹੀ ਬਣਾਉਣਾ ਹੁੰਦਾ। ਤੇ ਗੁਲਗੁਲੇ ਸਾਰੀਆਂ ਭੈਣਾਂ ਨੂੰ ਆਉਂਦੇ ਹੀ ਨੇ ਤੇ ਬਸ ਮਾੜਾ ਜਿਹਾ ਮਿੱਠਾ ਸੋਡਾ ਜ਼ਰੂਰ ਪਾ ਲਿਓ, ਪੋਲੇ ਬਹੁਤ ਬਣਦੇ ਨੇ ਫਿਰ। ਲਓ ਜੀ, ਹੁਣ ਗੁਲਗੁਲੇ ਖਾ ਲਏ, ਚਾਹ ਪੀ ਲਈ ਤੇ ਹੁਣ ਆਪਾਂ ਚੱਲੇ ਹਾਂ ਸ਼ਾਪ ਤੇ। ਤੇ ਹੁਣ ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ ਨੂੰ। ਤੇ ਵਲੌਗ ਨੂੰ ਕਰਿਓ ਇੰਜੋਏ ਤੇ ਜਿਨ੍ਹਾਂ ਨੂੰ ਰੈਸਪੀ ਚੰਗੀ ਲੱਗੀ ਜ਼ਰੂਰ ਦੱਸਿਓ। ਲਓ ਜੀ, ਰਾਤ ਦੇ ਵੱਜ ਗਏ ਹੁਣ 9:30 ਤੇ ਹੁਣ ਆਪਾਂ ਫ੍ਰੀ ਹੋਏ ਹਾਂ। ਤੇ ਅੱਜ ਨਾ ਹੁਣ ਮੈਂ ਵਲੌਗ ਦਾ ਇੱਥੇ ਹੀ ਐਂਡ ਕਰਨਾ ਸੀਗਾ, ਕਿਉਂਕਿ ਆਪਾਂ ਇੱਕ ਰੈਸਪੀ ਦੇਣੀ ਸੀ ਤੁਹਾਨੂੰ ਪੂੜਿਆਂ ਦੀ ਤੇ ਗੁਲਗੁਲਿਆਂ ਦੀ, ਉਹ ਆਪਾਂ ਦੇ ਚੁੱਕੇ ਹਾਂ। ਤੇ ਨਾ ਭੈਣ ਦਾ ਇੱਕ ਦਾ ਫੋਨ ਆਇਆ, ਕਹਿੰਦੇ ਭੈਣੇ ਤੁਸੀਂ, ਮੈਂ ਤੁਹਾਨੂੰ ਇੰਨੇ ਕਮੈਂਟ ਕਰਦੀ ਹਾਂ, ਤੁਸੀਂ ਸਾਰਿਆਂ ਦਾ ਨਾਮ ਲੈ ਦਿੰਦੇ ਹੋ, ਮੇਰਾ ਨਾਮ ਨਹੀਂ ਲੈਂਦੇ ਹੈਗੇ। ਮੈਂ ਉਹਨਾਂ ਨਾਲ ਪ੍ਰੋਮਿਸ ਕੀਤਾ ਕਿ ਕੱਲ੍ਹ ਨੂੰ ਤੁਹਾਡਾ ਨਾਮ ਜ਼ਰੂਰ ਆਊਗਾ ਵਲੌਗ ਦੇ ਵਿੱਚ। ਤੇ ਭੈਣ ਦਾ ਨਾਮ ਹੈਗਾ ਸੁਖਮਿੰਦਰ ਕੌਰ ਤੇ ਉਹ ਹੈਗੇ ਨੇ ਅੰਬਾਲੇ ਤੋਂ। ਕਹਿੰਦੇ ਮੈਂ ਬਹੁਤ ਵਾਰੀ ਤੁਹਾਨੂੰ ਮਤਲਬ ਕਿ ਮੈਸੇਜ ਕਰਦੀ, ਕਮੈਂਟ ਕਰਦੀ ਹਾਂ ਤੇ ਤੁਹਾਡੇ ਨਾਲ ਗੱਲ ਵੀ ਹੋਈ ਹੈ ਇੱਕ ਦੋ ਵਾਰ ਮੇਰੀ ਫੋਨ ਤੇ, ਪਰ ਤੁਸੀਂ ਕਦੇ ਵੀ ਮੇਰਾ ਨਾਮ ਨਹੀਂ ਲਿਆ। ਕਹਿੰਦੇ ਅੱਜ ਵੀ ਮੈਂ ਲਾਈਵ ਦੇ ਵਿੱਚ ਵੀ ਤੁਸੀਂ ਮੇਰਾ ਨਾਮ ਨਹੀਂ ਲਿਆ। ਐਕਚੁਅਲੀ ਭੈਣੋ ਪਤਾ ਕੀ ਹੋਇਆ, ਲਾਈਵ ਦੇ ਵਿੱਚ ਪ੍ਰੋਬਲਮ ਆਈ ਕਿ ਮੇਰੇ ਹੀ ਘਰ ਦੇ ਵਿੱਚ ਵਾਈਫਾਈ ਦੀ ਪ੍ਰੋਬਲਮ ਆ ਗਈ, ਨੈਟਵਰਕ ਪ੍ਰੋਬਲਮ ਆ ਗਈ। ਸੋ ਜਿਹੜਾ ਲਾਈਵ ਸੀ ਉਹ ਆਪਣਾ ਖਰਾਬ ਹੀ ਹੋ ਗਿਆ ਸੀਗਾ। ਸਾਰਿਆਂ ਦੀ ਗੱਲਬਾਤ ਆ ਜਿਹੜੀ ਉਹ ਨਹੀਂ ਮੈਂ ਸੁਣ ਪਾਈ, ਮਤਲਬ ਕਮੈਂਟ ਤੁਹਾਡੇ ਨਹੀਂ ਪੜ੍ਹ ਪਾਈ। ਮਨੀ ਭੁੱਲਰ ਦੀ ਆਈਡੀ ਤੋਂ ਭੈਣ ਦਾ ਆਉਂਦਾ ਹੁੰਦਾ ਫੋਨ ਵੀ ਆਇਆ ਅੱਜ ਤੇ ਉਹਨਾਂ ਨੇ ਬਹੁਤ ਸਾਰੇ ਕਮੈਂਟ ਵੀ ਕੀਤੇ, ਲਾਈਵ ਦੇ ਵਿੱਚ ਆਏ ਉਹ। ਤੇ ਅੱਜ ਉਹਨਾਂ ਦਾ ਫਿਰ ਮੈਨੂੰ ਫੋਨ ਵੀ ਆਇਆ ਹਨਾ, ਤੇ ਉਹ ਵੀ ਕਹਿ ਰਹੇ ਸੀ, ਕਹਿੰਦੇ ਕੀ ਪ੍ਰੋਬਲਮ ਆ ਗਈ ਸੀ ਉਹਦੇ ਵਿੱਚ, ਉਹਦੇ 'ਚ ਨੈਟਵਰਕ ਪ੍ਰੋਬਲਮ ਆ ਗਈ ਸੀ। ਸੋ ਆਪਣਾ ਲਾਈਵ ਹੈ ਜਿਹੜਾ ਉਹ ਸਿਰੇ ਨਹੀਂ ਚੜ੍ਹ ਸਕਿਆ ਸੀ, ਕਿਉਂਕਿ ਆਪਾਂ ਪਹਿਲੀ ਵਾਰੀ ਮੈਨੂੰ ਲੱਗਦਾ ਲਾਈਵ ਹੋਏ ਸੀਗੇ। ਤੇ ਹੌਲੀ ਹੌਲੀ ਆਪਾਂ ਇੱਦਾਂ ਕਰਕੇ ਅੱਗੇ ਤੋਂ ਵਧੀਆ ਤਰੀਕੇ ਨਾਲ ਲਾਈਵ ਹੋਵਾਂਗੇ ਹਨਾ। ਕੁਛ ਟਾਈਮ ਦੀ ਵੀ ਪ੍ਰੋਬਲਮ ਹੈਗੀ ਸੀ, ਇੰਨਾ ਟਾਈਮ ਵੀ ਨਹੀਂ ਸੀਗਾ। ਸੋ ਲਓ ਵੀ ਸੁਖਵਿੰਦਰ ਭੈਣ, ਗੁੱਸਾ ਥੁੱਕੋ ਤੇ ਤੁਹਾਡਾ ਨਾਮ ਆਪਾਂ ਲੈ ਤਾ। Thank you so much, ਤੁਸੀਂ ਇੰਨੇ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਇਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਰਾਜਵਿੰਦਰ ਭੈਣ ਮਨੀ ਭੁੱਲਰ ਦੀ ਆਈਡੀ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਫੋਨ ਕਰਕੇ ਫਿਰ ਪੁੱਛਿਆ, ਕਹਿੰਦੇ ਵੀ ਕੀ ਹੋਇਆ ਸੀਗਾ, ਲਾਈਵ ਕਿਉਂ ਨਹੀਂ ਸਿਰੇ ਚੜ੍ਹਿਆ, ਉਹਨਾਂ ਨੂੰ ਬਹੁਤ ਅੱਛਾ ਲੱਗ ਰਿਹਾ ਸੀਗਾ। ਕੋਈ ਗੱਲ ਨਹੀਂ ਜੀ, ਹੋਰ ਵੀ ਬਹੁਤ ਸਾਰੀਆਂ ਭੈਣਾਂ ਜੁੜੀਆਂ ਸੀਗੀਆਂ, ਬਹੁਤ ਚੰਗਾ ਲੱਗਦਾ ਫਿਰ ਮੈਨੂੰ ਹਨਾ।
ਸੋ ਅੱਗੇ ਤੋਂ ਆਪਾਂ ਫਿਰ ਦੁਬਾਰਾ ਲਾਈਵ ਹੋਵਾਂਗੇ ਕਿਸੇ ਦਿਨ, ਫਿਰ ਮੈਂ ਤੁਹਾਨੂੰ ਦੱਸੂੰਗੀ ਜਿਸ ਦਿਨ ਲਾਈਵ ਹੋਣਾ ਹੋਊਗਾ, ਤੇ ਫਿਰ ਆਪਾਂ ਗੱਲਬਾਤ ਫਿਰ ਕਰਾਂਗੇ, ਠੀਕ ਹੈ ਜੀ। ਚਲੋ, thank you so much ਜੀ, ਗੁੱਡ ਨਾਈਟ। ਹੁਣ ਸੌਂ ਜਾਓ ਸਾਰੇ ਤੇ ਕੱਲ੍ਹ ਨੂੰ 11 ਵਜੇ ਮਿਲਦੇ ਹਾਂ ਆਪਾਂ ਫਿਰ।